ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ।
ਹੇ ਭਾਈ, ਗੁਰੂ ਸਾਹਿਬ ਤਾਂ ਪ੍ਰਿਥਵੀ ਦੇ ਪਾਲਕ ਹੈ ਅਤੇ ਗੁਰੂ ਮਹਾਰਾਜ ਸਾਹਿਬ ਤਾਂ ਗੁਰ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਹੈ। ਗੋ ਇੰਦਰੀਆਂ ਦੇ ਬਿੰਦ ਪ੍ਰਕਾਸ਼ਕ ਚੇਤਨ ਸਰੂਪ ਹਨ, ਫਿਰ ਪ੍ਰਿਥਵੀ ਦੀ ਪਾਲਣਾ ਕਰਨ ਵਾਲੇ ਗੁਰੂ ਜੀ ਹਨ।
ਗੁਰ ਪੂਰਨ ਨਾਰਾਇਣ ਹੈ।
ਸਤਿਗੁਰੂ ਨਾਨਕ ਦੇਵ ਤਾਂ ਪੂਰਨ ਸਾਰਿਆਂ ਥਾਂ 'ਚ ਵਿਆਪਕ ਹੈ। ਨਾਰਾਇਣ ਅਵਿਦਿਆ ਰੂਪੀ ਰਾਤ ਨਹੀਂ ਉਹਨਾਂ ਵਿੱਚ, ਨਰਾਂ ਵਿੱਚ ਉਹਨਾਂ ਦਾ ਐਨ ਘਰ ਹੈ। ਨਾ ਆਰਾਇਣ ਕਾਮ ਕ੍ਰੋਧ ਆਦਿਕ ਦੁਸ਼ਮਣਾਂ ਦਾ ਘਰ ਨਹੀਂ, ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ। ਇਉਂ ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ। ਸਤਿਗੁਰੂ ਮਹਾਰਾਜ ਸਾਹਿਬ ਐਸੇ ਹਨ ਜਿਨ੍ਹਾਂ ਨੂੰ ਵਿਕਾਰ ਛੋਹ ਨਹੀਂ ਸਕਦੇ, ਹੋਰ ਨਹੀਂ ਵੇਖੀਦਾ, ਸਾਰਿਆਂ ਨੂੰ ਮੋਹਿਤ ਕਰ ਲੈਂਦੇ ਹਨ ਵਿਕਾਰ।
ਗੁਰ ਦਇਆਲ ਸਮਰੱਥ ਗੁਰ।
ਅਤੇ ਗੁਰੂ ਨਾਨਕ ਸਾਹਿਬ ਤਾਂ ਦਇਆ ਦੇ ਘਰ ਹਨ, ਸਰਬ ਕਲਾ ਸਮਰੱਥ ਹਨ। ਮਹਾਰਾਜ ਆਪਦੀ ਸ਼ਕਤੀ ਨਾਲ ਮੁਕਤ ਕਰ ਦਿੰਦੇ ਹਨ, ਬ੍ਰਹਮ ਗਿਆਨ ਬਖਸ਼ ਦਿੰਦੇ ਹਨ।
ਗੁਰੂ ਨਾਨਕ ਪਤਿਤ ਉਧਾਰਨ ਹੈ।
ਇਹੋ ਜਿਹੇ ਗੁਰੂ ਕਿਹੜੇ ਆ? ਸਤਿਗੁਰੂ ਨਾਨਕ ਸਾਹਿਬ ਹਨ ਭਾਈ, ਪਾਪੀਆਂ ਦਾ ਵੀ ਉਧਾਰ ਕਰਨ ਵਾਲੇ ਹਨ। ਹੋਰ ਐਵੇਂ ਭਰਮ ਚ ਨਾ ਪਿਆ ਕਰੋ।
ਭਉਜਲ ਬਿਖਮ ਅਸਗਾਹੁ।
ਇਹ ਭੌਜਲ ਸੰਸਾਰ ਸਮੁੰਦਰ ਬੜਾ ਬਿਖਮ ਕਠਨ ਹੈ, ਅਸਗਾਹ ਡੂੰਘਾ ਹੈ, ਬੇਹਾਥ ਹੈ।
ਗੁਰ ਬੋਹਿਥ ਹੈ
ਇਸ ਦੇ ਵਿੱਚ ਕਿਸੇ ਦੀ ਕੋਈ ਸ਼ਕਤੀ ਰੂਪ ਹੱਥ ਨਹੀਂ ਪਾ ਸਕਦਾ, ਕੋਈ ਜਪ ਤਪ ਸਾਧਨਾ ਕਰਕੇ ਥਾਹ ਨਹੀਂ ਪਾਇਆ ਜਾਂਦਾ ਸੰਸਾਰ ਦਾ।
ਗੁਰ ਬੋਹਿਥ ਹੈ ਤਾਰਿਅਮ।
ਇੱਕ ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸ ਨਾਮ ਦਾ ਜਹਾਜ਼ ਹੈ। ਨਾਮ ਦੇ ਜਹਾਜ਼ ਤੇ ਚੜ੍ਹ ਕੇ ਗੁਰੂ ਸਾਹਿਬ ਜੀ ਨੇ ਤਾਰਿਅਮ ਤਾਰਨਾ ਕੀਤਾ ਹੈ।
ਨਾਨਕ ਪੂਰ ਕਰਮ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਪੂਰਨ ਕਰਮ ਭਾਗ ਹਨ, ਨਿਸ਼ਕਾਮ ਕਰਮ ਹਨ।
ਸਤਿਗੁਰ ਚਰਨੀ ਲੱਗਿਆ।
ਜੋ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੇ ਚਰਨਾਂ 'ਚ ਲੱਗੇ, ਇੰਨਾ ਪਿਆਰ ਹੈ ਜਿਨ੍ਹਾਂ ਦੇ ਅੰਦਰ ਪਵਿੱਤਰ।
ਪੌੜੀ ਧੰਨ ਧੰਨ ਗੁਰਦੇਵ,
ਧੰਨ ਧੰਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਹਨ, ਜਿਨ੍ਹਾਂ ਦੀ ਸੰਗਤ ਕਰਕੇ ਭਈ ਵਾਹਿਗੁਰੂ ਦਾ ਜਾਪ ਸਾਰੀ ਸ੍ਰਿਸ਼ਟੀ ਨੂੰ ਪ੍ਰਾਪਤ ਹੋਇਆ, ਜਪਣਾ ਕੀਤਾ।
ਜਿਸ ਸੰਗ ਹਰ ਜਪੇ। ਗੁਰ ਕਿਰਪਾਲ ਜਬ ਭਏ,
ਜਦੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਿਰਪਾਲੂ ਹੋਏ ਤਾਂ ਔਗੁਣ ਜਿੰਨੇ ਸੀ ਨਾ ਹਿਰਦੇ 'ਚ, ਸੂਰਜ ਚੜ੍ਹਨ ਤੋਂ ਜਿਵੇਂ ਹਨੇਰਾ ਛੱਡ ਜਾਂਦਾ ਹੈ, ਐ ਹਿਰਦੇ 'ਚੋਂ ਸਾਰੇ ਔਗੁਣ ਛਪ ਗਏ, ਲੁੱਕ ਗਏ।
ਤਾ ਆਵਗੁਣ ਸਭ ਛਪੇ। ਪਾਰ ਬ੍ਰਹਮ ਗੁਰਦੇਵ,
ਪਾਰ ਬ੍ਰਹਮ ਅਕਾਲ ਪੁਰਖ ਦਾ ਰੂਪ ਹੈ ਗੁਰੂ ਨਾਨਕ ਦੇਵ ਜੀ ਤਾਂ।
ਨੀਚੋਂ ਉੱਚ ਥਪੇ।
ਜਿਹੜੇ ਨੀਵੇਂ ਸੀ ਪੁਰਖ ਜੂਨਾਂ 'ਚ ਭਰਮਣ ਵਾਲੇ, ਉਹਨੂੰ ਉੱਚੀ ਪਦਵੀ 'ਚ ਮੁਕਤ ਪਦਵੀ 'ਚ ਥਾਪਤਾ, ਇੱਜ਼ਤ ਕਰਤਾ ਮਹਾਰਾਜ ਜੀ ਨੇ। ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ।
ਕਾਟ ਸਿਲਕ ਦੁਖ ਮਾਇਆ,
ਸਿਲਕ ਫਾਹੀ ਦਾ ਨਾਮ ਹੈ, ਮਾਇਆ ਦੇ ਦੁੱਖ ਦੀ, ਜੰਮਣ ਮਰਨ ਦੀ ਫਾਹੀ ਕੱਟ ਦਿੱਤੀ, ਵਾਸਨਾ ਦੀ ਫਾਹੀ ਕੱਟ ਦਿੱਤੀ, ਕਾਲ ਦੀ ਫਾਹੀ ਕੱਟ ਦਿੱਤੀ।
ਕਰ ਲੀਨੇ ਅਪ ਦਸੇ।
ਆਪ ਦੇ ਦਸੇ ਨਾਉ ਦਾਸ ਕਰ ਲਏ ਮਹਾਰਾਜ ਨੇ, ਕਰ ਲੀਨੇ ਆਪ ਦਸੇ ਬਿਪਤਾ ਤੋਂ ਵੀ ਮਨ ਰੂਪੀ ਹੱਥ ਪਕੜ ਕੇ ਆਪਦੇ ਚ ਲੀਨ ਕਰ ਲਿਆ, ਆਪ ਦਸੇ ਆਪਦੀ ਤਰਫ ਕਰ ਲਿਆ ਮਹਾਰਾਜ ਜੀ ਨੇ।
ਗੁਣ ਗਾਏ ਬੇਅੰਤ,
ਆਪ ਦੇ ਸੇਵਕ ਬਣਾ ਲਿਆ, ਬੇਅੰਤ ਬੇਅੰਤ ਕਰਕੇ ਮਹਾਰਾਜ ਦੇ ਗੁਣ ਗਾਏ ਹਨ।
ਰਸਨਾ ਹਰ ਜਸੇ।
ਰਸਨਾ ਕਰਕੇ ਵੀ ਹਰੀ ਦਾ ਜਸ Kirtan ਗਾਉਂਦੇ ਹਾਂ।